ਹੈਲੋ ਦੋਸਤੋ, ਮੇਰਾ ਨਾਮ ਹੈ ਜਸਵਿੰਦਰ ਤੇ ਮੈਂ ਜਾ ਰਿਹਾ ਸੀ ਪਿੰਡ ਮੁੱਦਕੀ ਗੁਰਦੁਆਰਾ ਸ਼ਹੀਦਗੰਜ ਦੀ ਵੀਡੀਓ ਸ਼ੂਟ ਕਰਨ, ਤੇ ਰਸਤੇ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਸੀ ਤੇ ਪਰ ਇੱਕ ਚੀਜ਼ ਚੰਗੀ ਸੀ, ਮੋਗਾ ਸ਼ਹਿਰ ਦੇ ਵਿੱਚ ਇੱਕ ਪਿੰਡ ਹੈ ਜੈ ਸਿੰਘ ਵਾਲਾ। ਉਸ ਪਿੰਡ ਦੇ ਵਿੱਚ ਜਦੋਂ ਮੈਂ ਲੰਘਿਆ, ਬਹੁਤ ਸਾਰੇ ਦਰਖਤ ਲੱਗੇ ਹੋਏ ਸੀ, ਬਹੁਤ ਸਾਰੇ ਪੇੜ ਪੌਦੇ ਲੱਗੇ ਹੋਏ ਸੀ, ਮੰਨੋ ਕਿ ਤੀਹ ਤੋਂ ਚਾਲੀ ਹਜ਼ਾਰ ਪੇੜ ਪੌਦੇ ਮੈਨੂੰ ਦਿਸੇ। ਤੇ ਇਸ ਲਈ ਮੈਂ ਪਿੰਡ ਦੇ ਐਂਟਰੀ ਗੇਟ ਦੀ ਵੀਡੀਓ ਬਣਾਈ ਤਾਂ ਕਿ ਮੈਨੂੰ ਇਹ ਪਿੰਡ ਬਹੁਤ ਚੰਗਾ ਲੱਗਾ ਤੇ ਹੋਰ ਵੀ ਪਿੰਡ ਇਹਨੂੰ ਦੇਖ ਕੇ ਸਿੱਖਿਆ ਲੈਣ। ਤੇ ਅੱਗੇ ਮਿਲ ਗਿਆ ਜੀ ਮੈਨੂੰ ਮੋਟਰ, ਤੇ ਮੋਟਰ ਦਾ ਠੰਡਾ ਠੰਡਾ ਪਾਣੀ, ਤੇ ਮੈਂ ਠੰਡਾ ਠੰਡਾ ਪਾਣੀ ਪੀਤਾ ਔਰ ਆਪਣੇ ਸਾਫੇ ਨੂੰ ਵੀ ਗਿੱਲਾ ਕੀਤਾ। ਤੇ ਫਿਰ ਆਪਾਂ ਹੋ ਚੱਲੇ ਜੀ ਰਵਾਨਾ ਗੁਰਦੁਆਰਾ ਸਾਹਿਬ ਦੇ ਵੱਲ ਨੂੰ। ਤੇ ਆ ਚੁੱਕੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਜੇ ਤੁਸੀਂ ਪੂਰੀ ਵੀਡੀਓ ਦੇਖਣੀ ਹੈ, ਇਹ ਮੈਮੋਰੀਅਲ ਹੈ, ਤੇ ਦੇਖਣੀ ਹੈ ਤੇ ਆਪਣੇ YouTube channel ਦੇ ਉੱਤੇ ਆ SIRPHIRE M T W, ਤੇ ਉਹਦਾ ਲਿੰਕ ਮੈਂ।